ਤੇ ਜਿੱਥੇ ਇਸਰਾਇਲੀ ਰਹਿੰਦੇ ਸੀ, ਪਰਮੇਸ਼ਵਰ ਨੇ ਆਖਿਆ ਸੀ ਕਿ ਉਹਨਾਂ ਉੱਤੇ ਕੋਈ ਕੁੱਤਾ ਵੀ ਨਹੀਂ ਭੌਂਕੇਗਾ, ਮੈਂ ਉਹਨਾਂ ਦੀ ਰੱਖਿਆ ਕਰਾਂਗਾ ਤੇ ਦੱਸਾਂਗਾ ਕਿ ਇਸਰਾਇਲੀ ਲੋਕ ਜਿਹੜੇ ਨੇ ਵੱਖਰੇ ਨੇ। ਇਸਰਾਇਲੀ ਇਸਰਾਇਲ ਦੇ ਦੇਸ਼ ਦੇ ਨਹੀਂ, ਇਸਰਾਇਲੀ ਮਤਲਬ ਜਿਹੜੇ ਪਰਮੇਸ਼ਵਰ ਨੂੰ ਮੰਨਦੇ ਨੇ। ਤੇ ਮੈਂ ਤੁਹਾਨੂੰ ਇੱਕ ਮੈਸੇਜ ਇਹ ਦੇਣਾ ਚਾਹਨਾ ਹਾਂ ਕਿ ਜਦ ਵੀ ਤੁਸੀਂ ਪਰਮੇਸ਼ਵਰ ਨੂੰ ਮੂਸਾ ਦੇ ਨਾਲ ਗੱਲ ਕਰਦੇ ਵੇਖਿਆ, ਪਰਮੇਸ਼ਵਰ ਨੇ ਇਹ ਕਦੀ ਨਹੀਂ ਕਿਹਾ ਕਿ ਜਾ ਤੇ ਫਿਰੌਨ ਨੂੰ ਕਹਿ ਕਿ ਮੈਨੂੰ ਮੰਨੋ, ਆਪਣਾ ਧਰਮ ਪਰਿਵਰਤਨ ਕਰੋ ਤੇ ਸਿਰਫ ਮੈਨੂੰ ਆਪਣਾ ਖੁਦਾ ਮੰਨੋ। ਕਦੀ ਨਹੀਂ ਕਿਹਾ, ਬਾਈਬਲ ਪੜ੍ਹ ਕੇ ਦੇਖ ਲਓ। ਪਰਮੇਸ਼ਵਰ ਨੇ ਇਹੀ ਕਿਹਾ ਕਿ ਇਸ ਫਿਰੌਨ, ਇਸ ਰਾਜੇ ਨੂੰ ਕਹਿ ਦੇ ਕਿ ਮੇਰੇ ਲੋਕਾਂ ਨੂੰ ਇਹ ਛੱਡ ਦੇ। ਜਦ ਤੱਕ ਇਹ ਮੇਰੇ ਲੋਕਾਂ ਨੂੰ ਤੰਗ ਕਰੇਗਾ, ਮੈਂ ਇਹਨਾਂ ਨੂੰ ਤੰਗ ਕਰਾਂਗਾ। ਔਰ ਉਹਨਾਂ ਨੇ ਉਦੋਂ ਛੱਡਿਆ ਜਦੋਂ ਫਿਰੌਨ ਤੋਂ ਲੈ ਕੇ, ਉਹਦੇ ਕਰਮਚਾਰੀਆਂ ਤੋਂ ਲੈ ਕੇ, ਉਹਦੀ ਪ੍ਰਜਾ ਤੋਂ ਲੈ ਕੇ, ਉਹਦੇ ਜਾਨਵਰਾਂ ਦੇ ਸਾਰਿਆਂ ਦੇ ਵੱਡੇ ਪਹਿਲੋਠੇ, ਉਹਨਾਂ ਦੇ ਘਰ ਦਾ ਪਹਿਲਾ ਬੱਚਾ ਜਦੋਂ ਮਰਿਆ ਤੇ ਫਿਰ ਉਹਨਾਂ ਨੇ ਇਜ਼ਰਾਈਲੀਆਂ ਨੂੰ ਛੱਡਿਆ।